ਰੋਂਦਾ ਕੁਰਲਾਂਦਾ ਇਹ ਪਰਿਵਾਰ ਉਸ ਦਿਨ ਨੂੰ ਤੜਫ ਰਿਹਾ ਹੈ ਜਿਸ ਦਿਨ ਉਹਨਾਂ ਨੇ ਆਪਣੀ ਧੀ ਦਾ ਵਿਆਹ ਕੀਤਾ ਸੀ। ਵਿਆਹ ਨੂੰ ਮਹਿਜ਼ ਅਜੇ ਇੱਕ ਸਾਲ ਦਾ ਸਮਾਂ ਹੋਇਆ ਹੈ। ਇਸ ਦੇ ਵਿਚਾਲੇ ਹੀ ਉਹਨਾਂ ਦੇ ਸਹੁਰੇ ਪਰਿਵਾਰ ਨੇ ਉਹਨਾਂ ਨੂੰ ਇਹੋ ਜਿਹੇ ਦਿਨ ਦਿਖਾਏ ਨੇ ਕਿ ਉਹ ਜ਼ਿੰਦਗੀ ਤੋਂ ਦੁਖੀ ਹੋ ਚੁੱਕੇ ਨੇ। ਦੱਸਦੇ ਨੇ ਕਿ ਕਿੰਜ ਚਾਵਾਂ ਦੇ ਨਾਲ ਆਪਣੀ ਧੀ ਦਾ ਵਿਆਹ ਕੀਤਾ ਅਤੇ ਉਸ ਨੂੰ ਸਭ ਕੁਝ ਲੈ ਕੇ ਦਿੱਤਾ ਸੀ ਅਤੇ ਬੀਤੇ ਦਿਨਾਂ ਦੇ ਵਿੱਚ ਹੀ ਉਸ ਦਾ ਸਹੁਰਾ ਪਰਿਵਾਰ ਬੁਲਟ ਦੀ ਡਿਮਾਂਡ ਕਰ ਰਿਹਾ ਸੀ। ਉਹ ਬੁਲਟ ਦੀ ਇੱਛਾ ਵੀ ਪੇਕੇ ਪਰਿਵਾਰ ਨੇ ਕਿਸੇ ਤਰ੍ਹਾਂ ਪੂਰੀ ਕਰ ਦਿੱਤੀ, ਪਰ ਇਸ ਤੋਂ ਬਾਅਦ ਬੀਤੇ ਦਿਨੀ ਪਰਿਵਾਰਿਕ ਮੈਂਬਰਾਂ ਦੇ ਕੰਨਾਂ ਦੇ ਵਿੱਚ ਇਹ ਖਬਰ ਪੈਂਦੀ ਹੈ ਕਿ ਤੁਹਾਡੀ ਧੀ ਨੂੰ ਸਾੜ ਦਿੱਤਾ ਹੈ। ਇਹੋ ਜਿਹਾ ਜ਼ਾਲਿਮ ਸਹੁਰਾ ਪਰਿਵਾਰ ਜਿਨ੍ਹਾਂ ਨੇ ਕੁੜੀ ਨੂੰ ਇੱਕ ਦਿਨ ਵੀ ਚੈਨ ਦੇ ਨਾਲ ਨਹੀਂ ਰਹਿਣ ਦਿੱਤਾ, ਘਰ ਦੇ ਵਿੱਚ ਕੰਮਕਾਰ ਵੀ ਕਰਾਉਂਦੇ ਸੀ ਅਤੇ ਕੁੱਟਮਾਰ ਵੀ ਕਰਦੇ ਸਨ। ਡਿਮਾਂਡ ਇੰਨੀ ਸੀ ਕਿ ਜਿਸ ਨੂੰ ਪੇਕਾ ਪਰਿਵਾਰ ਪੂਰਾ ਕਰਦਾ ਕਰਦਾ ਥੱਕ ਚੁੱਕਿਆ ਸੀ। ਇੱਕ ਸਾਲ ਦੇ ਵਿੱਚ ਹੀ ਇਸ ਪਰਿਵਾਰ ਦਾ ਕੀ ਹਾਲ ਹੋ ਚੁੱਕਿਆ ਹੈ, ਉਹ ਸ਼ਬਦਾਂ ਦੇ ਰਾਹੀਂ ਆਪਣਾ ਦੁੱਖ ਬਿਆਨ ਕਰ ਰਹੇ ਨੇ। ਫਿਲਹਾਲ ਇਹ ਪੂਰੀ ਘਟਨਾ ਲੁਧਿਆਣੇ ਤੋਂ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਉਹਨਾਂ ਦੱਸਿਆ ਕਿ ਮੰਡੀ ਗੋਬਿੰਦਗੜ੍ਹ ਆਪਣੀ ਧੀ ਦਾ ਵਿਆਹ ਕੀਤਾ ਸੀ, ਪਰ ਸਾਲ ਦੇ ਵਿੱਚ ਜੋ ਕੁਝ ਉਹਨਾਂ ਦੇ ਨਾਲ ਬਣਿਆ ਹੈ, ਉਹ ਕਿਸੇ ਹੋਰ ਦੇ ਨਾਲ ਕਦੇ ਵੀ ਨਾ ਹੋਵੇ।
ਨਹੀਂ ਹੋਇਆ, ਬਸ ਨਾ ਘਰ ਦਾ ਝਗੜਾ ਵਾ, ਜਦੋਂ ਦੀ ਵਿਆਹੀ ਉਦੋਂ ਦੀ ਮਾਰ ਕੁੱਟ ਕਰਦੇ ਇਹਨੂੰ।
ਕਿਉਂ ਮਾਰਕੁੱਟ ਕਰਦੇ ਆ?
ਬੇਟੀ ਨੂੰ। ਪਹਿਲਾਂ ਜਵਾਈ ਸਾਡਾ ਬੁਲਟ ਲੈ ਕੇ ਆ ਰਿਹਾ ਸਾਡੇ ਕੋਲੋਂ, ਜਿਆਦਾ ਲੈ ਜਿਆਦਾ ਮਾਰ ਕੁੱਟ ਜ਼ਿਆਦਾ ਕਰਨ ਲੱਗ ਗਿਆ ਹੈ।
ਹਾਂ। ਅੱਛਾ, ਡਿਮਾਂਡ ਵਧ ਗਈ।
ਦਿਹਾੜੀ ਦੀ ਸਾਡੀ ਡਿਮਾਂਡ ਇਹ ਹੈਗੀ ਜੋ ਸਾਨੂੰ ਇਨਸਾਫ ਦਿੱਤਾ ਜਾਏ।
ਅੱਛਾ, ਕਿੰਨੇ ਸਾਲ ਹੋ ਗਏ ਵਿਆਹ ਨੂੰ?
ਇੱਕ ਸਾਲ ਤੇ ਦਸ ਪੰਦਰਾਂ ਦਿਨ ਹੋਏ ਵਿਆਹ ਨੂੰ ਸਾਰੇ।
ਅੱਛਾ, ਇੱਕ ਸਾਲ ਦੇ ਦਰਮਿਆਨ ਕਿੰਨੀ ਵਾਰੀ ਕੁੱਟਮਾਰ ਖਾ ਕੇ ਕੁੜੀ ਘਰੇ ਆਈ ਹੈ?
ਕੁੱਟ ਮਾਰੇ ਨੇ ਕਿੰਨੀ ਵਾਰੀ ਕਰਕੇ ਛੱਡ ਜਾਂਦੇ ਰਹੇ, ਅਸੀਂ ਆਪ ਇਹਨੂੰ ਆਪ ਹੀ ਲੈ ਜਾਂਦੇ ਰਹੇ, ਆਪ ਛੱਡ ਜਾਂਦੇ ਰਹੇ।
ਜਦੋਂ ਲ- ਲ- ਬ- ਲੜਕੀ ਤੁਹਾਡੀ ਨੂੰ ਅ, ਸਾੜਿਆ ਗਿਆ ਤੇ ਤੁਹਾਨੂੰ ਕਿੰਨੀ ਦੇਰ ਬਾਅਦ ਤਲਾ ਪਤਾ ਲੱਗਿਆ?
ਸਾਨੂੰ ਤਿੰਨ ਵਜੇ ਪਤਾ ਲੱਗਿਆ, ਨੌ ਵਜੇ ਸਾੜਿਆ, ਸਾਨੂੰ ਤਿੰਨ ਵਜੇ ਫੋਨ ਆਇਆ।
ਕੋਈ ਚੱਕ ਕੇ ਹਸਪੀਟਲ ਨਹੀਂ ਲੈ ਕੇ ਗਿਆ ਕੋਈ?
ਕਿਤੇ ਵੀ ਨਹੀਂ ਲੈ ਕੇ ਗਏ।
ਤੇ ਫਿਰ ਕਿੱਦਾਂ ਪਤਾ ਲੱਗਿਆ ਤੁਹਾਨੂੰ?
ਮੈਨੂੰ ਪਤਾ ਫੋਨ ਕਿਸੇ ਨੇ ਕੀਤਾ ਕਿ ਤੁਹਾਡੀ ਬੇਟੀ ਸਾੜਤੀ।
ਓਏ ਹੋਏ।
ਮੇਰੀ ਬੇਟੀ ਨੂੰ ਇੱਕ ਫੋਨ ਕਿਤੇ ਵੱਡੀ ਬੇਟੀ ਨੂੰ ਕੀਤਾ ਮੇਰੀ ਨੇ, ਇਹਨੇ ਕਹਿੰਦੀ ਮੰਮੀ ਮੈਨੂੰ ਸਾੜਦਾ।
ਹਾਂਜੀ।
ਤੇ ਉਹ ਕੁੜੀ ਨੇ, ਮੈਂ ਫਿਰ ਫਟਾਫਟ ਤਿੰਨ ਵਜੇ ਕੰਮ ਕਰਦੀ ਸੀ ਦਾਣਾ ਮੰਡੀ 'ਚ, ਮੈਂ ਦਿਹਾੜੀ ਦਾ ਕੰਮ ਕਰਦੀ ਹਾਂ, ਤੇ ਤਿੰਨ ਵਜੇ ਨਾਲ ਮੈਨੂੰ ਫੋਨ ਗਿਆ, ਮੈਂ ਪੰਜ ਵਜੇ ਸਾਢੇ ਪੰਜ ਵਜੇ ਉਹਨਾਂ ਦੇ ਘਰ ਪਹੁੰਚ ਗਈ ਹਾਂ।
ਹਾਂ। ਤੇ ਲੜਕੀ ਦੇ ਜਿਹੜੇ- ਲੜ- ਲੜਕੀ ਦੇ ਜਿਹੜੇ ਪੇਕੇ ਆ, ਉਹ ਕਿੱਥੋਂ ਦੇ ਰਹਿਣ ਵਾਲੇ ਆ?
ਕਿੰਨੇ ਪਰਸੈਂਟ ਸੜੀ?
ਲੁਧਿਆਣੇ ਗਿੱਲ ਚੌਂਕ ਦੇ, ਅਸੀਂ ਪੇਕੇ ਹੀ ਆ।
ਅਸੀਂ ਤੁਸੀਂ ਪੇਕੇ ਹੋ?
ਸਹੁਰਾ ਪਰਿਵਾਰ ਕਿੱਥੇ ਰਹਿਣ ਵਾਲਾ?
ਸਹੁਰਾ ਪਰਿਵਾਰ ਗੋਬਿੰਦਗੜ੍ਹ ਢੇੜੀ ਕੋਟਲਾ ਪਿੰਡ ਹੈਗਾ।
ਕਿੰਨੇ ਪਰਸੈਂਟ ਸੜੀ ਹੈ?
ਇਹ ਚਾਰ ਜਣੇ ਘਰ ਦੇ।
ਨਹੀਂ, ਕਿੰਨੇ ਪਰਸੈਂਟ ਲੱਗੀ ਬੋਡੀ ਨੂੰ ਅੱਗ?
ਇਹ ਪੰਜਾਹ ਪਚਵੰਜਾ ਪਰਸੈਂਟ ਲੱਗੀ।
ਅੱਛਾ, ਤੇ ਕ- ਜਿਹਨਾਂ ਕਿੰਨੇ ਕੌਣ ਕੌਣ ਲਗਾਉਣ ਵਾਲਾ ਜਿਹਨੇ ਅੱਗ ਲਗਾਈ ਹੈ?
ਇਹਨਾਂ ਨੂੰ ਦੇਖੋ ਹੁਣ ਚਾਰ ਬੰਦੇ ਘਰ 'ਚ ਹੈਗੇ, ਉਹਨਾਂ ਨੂੰ ਪਤਾ ਹੈਗਾ। ਦੇਖੋ ਮੈਂ ਲਾਗੇ ਹੈ ਨਹੀਂ ਸੀਗੇ।
ਤੇ ਪੁਲਿਸ ਕੰਪਲੀਟ ਕੀਤੀ
ਤੁਹਾਡੀ ਬੇਟੀ ਨੇ ਕਿਹਾ ਵੀ ਕ- ਮੇਰੇ ਘਰ ਵਾਲੇ ਨੇ ਸਾੜਿਆ।
ਘਰ ਵਾਲੇ ਨੇ ਅੱਗ ਮੇਰੇ ਤੇ ਪਾਣੀ ਡੋਲਿਆ, ਗਰਮ ਪਾਣੀ ਵਾਲਿਆ।
ਗਰਮ ਪਾਣੀ ਨਾਲ ਸਾੜਤਾ।
ਹਾਂਜੀ।
ਪੁਲਿਸ ਕੰਪਲੀਟ ਕੀਤੀ ਤੁਸੀਂ ਕੋਈ?
ਪੁਲਿਸ ਕੰਪਲੇਂਟ ਕੀਤੀ ਹਾਂਜੀ, ਸਿਵਲ 'ਚ ਲੈ ਕੇ ਗਏ ਆ।
ਕਿਹੜਾ ਥਾਣਾ? ਥਾਣਾ ਕਿਹੜਾ ਪੈਂਦਾ?
ਥਾਣਾ ਸਾਨੂੰ ਛੇ ਨੰਬਰ ਪੈਂਦਾ।
ਪ੍ਰਸ਼ਾਸਨ ਤੋਂ ਕੀ ਮੰਗ ਆ?
ਮੰਗ ਇਹੀ ਹੈ ਕਿ ਸਾਨੂੰ ਇਨਸਾਫ ਚਾਹੀਦਾ ਹੈਗਾ।
ਤੁਸੀਂ ਥਾਣਾ ਮੰਡੀ ਗੋਬਿੰਦਗੜ੍ਹ 'ਚ ਕੰਪਲੇਂਟ ਕੀਤੀ ਹੈ ਤੁਸੀਂ?
ਨਹੀਂ ਸਰ, ਉੱਥੇ ਨਹੀਂ ਗਏ।
ਕਿਉਂ ਨਹੀਂ ਕੀਤੀ? ਕੀ ਕਾਰਨ? ਪ੍ਰੈਸ਼ਰ ਸੀ ਕੋਈ ਕਿਸੇ ਦਾ?
ਪ੍ਰੈਸ਼ਰ, ਉਹ ਸਾਨੂੰ ਗੱਲ ਨਹੀਂ ਸੀ ਕਰਨ ਦਿੰਦੇ ਬੇਟੀ ਨਾਲ। ਬੇਟੀ ਨੇ ਵੀ ਸਾਨੂੰ ਸਾਢੇ ਤਿੰਨ ਵਜੇ ਤੜਕੇ ਦੱਸਿਆ ਮੈਨੂੰ ਮਾਰਕੁੱਟ ਕੀਤੀ ਹੈਗੀ।
ਕੁੜੀ ਦੇ ਸਹੁਰੇ ਕਿੱਥੇ ਹੁਣ?
ਕੁੜੀ ਦੇ ਸਹੁਰੇ ਆਪਣੇ ਘਰ ਹੀ ਹੈਗੇ, ਗੋਬਿੰਦਗੜ੍ਹ ਹੀ ਹੈਗੇ।
ਤੇ ਕੋਈ ਪੁਲਿਸ ਨੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ?
ਪੁਲਿਸ ਨੇ ਕਾਰਵਾਈ ਦੇਖੋ ਹੁਣ।
ਤੁਸੀਂ ਲੁ- ਲੁਧਿਆਣੇ ਪੁਲਿਸ ਤੇ ਜੈਤੋ ਦੀ ਲੜਕੀ ਰਹਿਣ ਵਾਲੀ, ਲੁਧਿਆਣੇ ਪੁਲਿਸ ਨੂੰ ਤੁਸੀਂ ਇਤਲਾਹ ਦਿੱਤੀ ਹੈ?
ਹਾਂਜੀ, ਦਿੱਤੀ।
ਆਈ ਹੈ ਪੁਲਿਸ ਮੌਕੇ ਤੇ ਆਈ ਹੈ?
ਮੌਕੇ ਤੇ ਪੁਲਿਸ ਨਹੀਂ ਆਈ ਹੈਗੀ ਸਾਡੀ। ਉੱਥੇ ਮਤਲਬ ਵੀ ਸਿਵਲ ਹਸਪਤਾਲ 'ਚ ਸਾਡਾ ਲਿਖ ਪੜਤ ਹੋ ਗਈ ਸਾਰੀ।
ਤੇ ਕੁੱਟਮਾਰ ਕਿੰਨੇ ਵਜੇ ਕੱਲ ਰਾਤ ਨੂੰ ਹੋਈ ਹੈ?
ਕੱਲ੍ਹ ਸਵੇਰੇ ਨੌ ਵਜੇ ਨਾਲ।
ਕੱਲ ਸਵੇਰੇ।
ਹਾਂਜੀ।
ਤੇ ਸਾੜਿਆ ਅੱਜ ਹੈ?
ਸਾੜਿਆ ਕੱਲ੍ਹ ਸਵੇਰੇ ਸਾੜਿਆ।
ਕੱਲ ਸਵੇਰੇ ਸਾੜਿਆ?
ਹਾਂਜੀ, ਰਾਤ ਨੂੰ ਅਸੀਂ ਲੈ ਕੇ ਆਏ ਦਸ ਵਜੇ ਇਹਨੂੰ।
ਅੱਜ ਅੱਜ ਰ- ਅ-
ਮੰਗ ਕੀ ਕੀਤੀ ਸੀ ਕੁੜੀ ਕੋਲੋਂ ਉਹਨਾਂ ਨੇ?
ਮੰਗ ਮੋਟਰਸਾਈਕਲ ਜਿਹੜਾ ਬੁਲਟ ਅਸੀਂ ਲੈ ਆਏ, ਉਹੀ ਕਹਿੰਦੇ ਕਿਉਂ ਲੈ ਗਏ ਹੈਗੇ।
ਨਹੀਂ ਨਹੀਂ, ਜਦੋਂ ਲੜਕੀ ਨੂੰ ਸਾੜਿਆ ਤੇ ਲੜ- ਲੜਕੀ ਉਦਾਂ ਹੀ ਤੜਫ ਰਹੀ ਸੀ ਕਿ ਤੁਸੀਂ ਆ ਕੇ ਇਲਾਜ ਕਰਵਾਇਆ ਲੁਧਿਆਣੇ?
ਇਹਨਾਂ ਨੇ ਫਿਰ ਚੱਕ ਕੇ ਮੈਂ ਖੁਦ ਇਲਾਜ ਕਰਵਾਇਆ, ਇਹਨਾਂ ਨੂੰ ਕੋਈ ਦਵਾਈ ਨਹੀਂ, ਦਵਾਈ ਕਿੱਥੇ ਨਹੀਂ ਲੈ ਗਏ।
ਤੇ ਬੱਚਾ ਤੜਫ ਰਿਹਾ ਸੀ।
ਹਾਂਜੀ।
ਪੁੱਤ, ਤੈਨੂੰ ਅੱਗ ਲਾਈ ਹੈ, ਕਿਹਨੇ ਲਾਈ ਹੈ ਅੱਗ?
ਮੇਰੇ ਘਰ ਵਾਲੇ ਨੇ ਲਾਈ ਹੈ।
ਕਿਉਂ ਲਾਈ ਅੱਗ ਬੇਟਾ?
ਬਸ ਮੈਨੂੰ ਮਾਰਦਾ ਕੁੱਟਦਾ, ਚੰਗੇ ਮਾੜੇ ਕੰਮ ਕਰਦਾ ਉਹ।
ਹੂੰ ਕੀ ਕਾਰਨ ਹੈ ਵੀ ਦੂਜਾ ਵਿਆਹ ਕਰਾਉਣ ਦਾ ਵੀ ਕੀ ਹੈ?
ਹਾਂ, ਉਹ ਤਾਂ ਕਹਿੰਦਾ ਮੈਂ ਤੈਨੂੰ ਵਸਾਉਣਾ ਨਹੀਂ ਹੈ, ਮੈਂ ਤੈਨੂੰ ਤਲਾਕ ਦੇਣਾ ਹੈਗਾ।
ਕਿਉਂ ਦੇਣਾ ਤਲਾਕ ਬੇਟਾ?
ਹਮ, ਬਸ ਪਤਾ ਨਹੀਂ ਕਿਉਂ ਦੇਣਾ ਚਾਹੁੰਦਾ ਮੈਨੂੰ।
ਤੇ ਤੇ ਇਹ ਤੈਨੂੰ ਬਚਾਇਆ ਕਿੰਨਾ ਹੈ?
ਇਹ ਮੇਰੀ ਮੈਂ ਆਪਣੇ ਭੈਣ ਭੈਣ ਨੂੰ ਫੋਨ ਕੀਤਾ ਤਿੰਨ ਵਜੇ, ਮੈਂ ਕਿਹਾ ਮੈਨੂੰ ਸਾੜਦਾ ਹੈਗਾ। ਇਹਨੇ ਜਾ ਕੇ ਮੰਮੀ ਨੂੰ ਫੋਨ ਕੀਤਾ, ਮੰਮੀ ਮੇਰੇ ਕੋਲ ਸਾਢੇ ਪੰਜ ਵਜੇ ਆਏ ਨੇ।
ਇਹ ਇਹ ਸਾੜਿਆ ਕਿੰਨੇ ਆ, ਤੇਰੇ ਘਰ ਵਾਲੇ ਨੇ?
ਹਾਂ, ਮੇਰੇ ਘਰ ਵਾਲੇ ਨੇ ਬਲਦਾ ਬਲਦਾ ਮੇਰੇ ਤੇ ਪਾਣੀ ਪਾਤਾ।
ਅੱਛਾ, ਤੇ ਕੀ ਮਾਂ-ਬਾਪ ਨੂੰ ਵੀ ਪਰੇਸ਼ਾਨ ਕਰਦਾ ਸੀ ਤੁਹਾਡੇ?
ਹਾਂ, ਕਰਦੇ, ਕਹਿੰਦੇ ਤੂੰ ਚੀਜ਼ਾਂ ਮੰਗਵਾ ਤੋ, ਮੈਨੂੰ ਮੋਟਰਸਾਈਕਲ ਲੈ ਕੇ ਦੇ, ਦਾਜ ਵੀ ਉਹਨੂੰ ਸਾਰਾ ਦਿੱਤਾ ਹੈ ਤੇ ਜੱਟ ਤੱਕ।
ਹੂੰ। ਅੱਛਾ, ਇਹ ਮੋਟਰਸਾਈਕਲ ਦੇ ਕਾਰਨ ਤੁਹਾਨੂੰ ਸ- ਸਾੜਿਆ ਗਿਆ?
ਹਾਂਜੀ।
ਮੋਟਰਸਾਈਕਲ ਦੀ ਡਿਮਾਂਡ ਸੀ?
ਹਾਂ।
ਕਿ ਹੁਣ ਤੁਹਾਡੇ ਮਾਪੇ ਇੱਥੇ ਲੁਧਿਆਣੇ ਲੈ ਆਏ ਆ?
ਹਾਂਜੀ, ਮੈਨੂੰ ਲੁਧਿਆਣੇ ਲੈ ਕੇ ਆਈ। ਮੈਂ ਤਾਂ ਇਹਨੂੰ ਬਹੁਤ ਕਿਹਾ, ਮੈਂ ਨਹੀਂ ਇੱਥੇ ਰਹਿਣਾ, ਮੈਨੂੰ ਮਾਰ ਦੇਣਾ ਇਹਨਾਂ ਨੇ, ਤੂੰ ਮੈਨੂੰ ਲੈ ਕੇ ਚੱਲ।
ਅੱਛਾ, ਕਿ ਸਿਰਫ ਘਰ ਵਾਲਾ ਹੀ ਤੰਗ ਕਰਦਾ, ਕੋਈ ਸਹੁਰੇ ਮ- ਮ-
ਹਾਏ, ਮੇਰੀ ਸੱਸ ਵੀ ਮੈਨੂੰ ਝਾੜਾਂ ਝਾੜੂਆਂ ਨਾਲ ਕੁੱਟਦੀ ਹੈਗੀ, ਮੇਰਾ ਦਿਓਰ ਵੀ ਮੇਰੇ ਗਲ ਪੈਂਦਾ ਹੈ, ਗਾਲਾਂ ਕੱਢਦਾ ਆ।
ਕਿੰਨ- ਕਿੰਨੇ ਪਰਸੈਂਟ ਤੁਸੀਂ ਇਹ- ਇਹ ਸੜੇ ਹੋ?
ਮੈਂ ਸੌ ਵਿੱਚ ਮੈਂ ਸੱਤਰ ਪਰਸੈਂਟ ਤਾਂ ਸੜ ਗਈ ਹਾਂ।
ਅੱਛਾ, ਤੇ ਪਿੱਠ ਤੇ ਡੋਲਿਆ ਪਾਣੀ ਪੂਰੇ ਸਰੀਰ ਤੇ?
ਹਾਏ, ਪਿੱਠ ਤੇ ਤੇ ਪਿੱਛੇ।
ਹਾਂ
ਮੇਰੀ ਮੰਗ ਕੋਈ ਨਹੀਂ, ਜਿੱਦਾਂ ਮੈਨੂੰ ਉਹਨੇ ਸਾੜਿਆ ਮੈਂ ਉਹਨੂੰ ਉੱਦਾਂ ਸਾੜਨਾ ਬਸ।
ਹੈਂ?
ਜਿੱਦਾਂ ਉਹਨੇ ਮੇਰੇ ਨਾਲ ਕੀਤਾ ਮੈਂ ਉੱਦਾਂ ਉਹਦੇ ਨਾਲ ਕਰਵਾਉਣਾ ਆ।
ਇਨਸਾਫ ਚਾਹੀਦਾ।
ਇਨਸਾਫ ਦੀ ਮੰਗ ਹੈ।
ਹਾਂ ਸਰ।
ਕੰਪਲੇਂਟ ਕੀਤੀ ਤੁਸੀਂ ਮੰਡੀ ਗੋਬਿੰਦਗੜ੍ਹ?
ਹਾਂਜੀ।
ਠੀਕ ਹੈ, ਹੁਣ ਹੁਣ ਲੁਧਿਆਣੇ ਦੇ ਹਸਪੀਟਲ ਦੇ ਕਿਤੇ?
ਹਾਂਜੀ।
ਠੀਕ ਹੈ।
ਕਰਨ ਕੁਝ ਕੁੜੀ ਵਿਆਹ ਕੇ ਦਿੱਤੀ ਨੂੰ ਪਿੱਛੇ ਜਵਾਈ ਕਹਿੰਦਾ ਵੀ ਮੋਟਰਸਾਈਕਲ ਚਾਹੀਦਾ ਹੈਗਾ ਬੁਲਟ, ਤੇ ਬੁਲਟ ਇਹਨਾਂ ਦੇ ਘਰੇ ਖੜਾ ਸੀਗਾ, ਚਲ ਵਿਹਲਾ ਹੀ ਖੜਾ ਸੀਗਾ, ਉਹ ਲੈ ਗਿਆ।
ਜਿਹੜਾ
ਛੇ ਪੰਜ ਚਾਰ ਮਹੀਨੇ ਉਹਨੇ ਚਲਾਇਆ।
ਹੂੰ
ਜਦੋਂ ਹੁਣ ਬੁਲਟ ਲੈ ਆਏ ਆ, ਉਹਨੇ ਲਿਆ ਕੇ ਕੁੜੀ ਦੇ ਪਾਣੀ ਗਰਮ ਪਾ ਕੇ ਸਾੜ ਦਿੱਤੀ। ਸਾਨੂੰ ਫੋਨ ਵੀ ਨਹੀਂ ਉਹਨਾਂ ਨੇ ਕੀਤਾ ਹੈਗਾ।
ਨਹੀਂ ਦੱਸਿਆ ਮੈਨੂੰ,
ਬੁ- ਬੁਲਟ ਦੀ ਮੰਗ ਕਰਦੇ ਸੀ ਦੁਬਾਰਾ?
ਹਾਂ, ਬੁਲਟ ਮਾ ਕਹਿੰਦੇ ਕਿਉਂ ਲੈ ਗਏ ਹੋ, ਨਹੀਂ ਤਾਂ ਸਾਨੂੰ ਨਵਾਂ ਲੈ ਕੇ ਦਿਓ।
ਸਾਨੂੰ ਦੱਸਿਆ ਹੀ ਨਹੀਂ, ਫੋਨ ਕਰਕੇ ਨਹੀਂ ਦੱਸਿਆ।
ਹੂੰ
ਤੇ ਹੁਣ ਅਸੀਂ ਇਹ ਸਾਨੂੰ ਇਹ ਪਤਾ ਹੀ ਨਹੀਂ ਸੀ ਵੀ ਇਹਨਾਂ ਨੇ ਕੁੜੀ ਸਾੜ ਦੇਣੀ ਹੈਗੀ ਹੈ।
ਹੂੰ
ਗਰਮ ਪਾਣੀ ਪਾ ਕੇ ਭੱਜਣ ਲੱਗੀ ਹੈ, ਜਦੋਂ ਪਤੀਲਾ ਚੱਕਿਆ ਹੈਗਾ ਸਾੜਨ ਲਈ, ਇਹ ਭੱਜਣ ਲੱਗੀ ਹੈ, ਇਹਦੀ ਪਿੱਠ ਤੇ ਪਾਣੀ ਪਾਤਾ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਤੁਹਾਡੀ?
ਹੁਣ ਪ੍ਰਸ਼ਾਸਨ ਤੋਂ ਇਹੀ ਹੈ ਵੀ ਸਾਡੇ ਇਨਸਾਫ ਮਿਲੇ ਸਾਨੂੰ।
ਕੁੜੀ ਕਿੰਨੇ ਪਰਸੈਂਟ ਸੜ ਗਈ?
ਕੁੜੀ ਦੇ ਸੜ ਗਈ ਪੰਜਾਹ ਪਰਸੈਂਟ।
ਅੱਛਾ।
ਹਾਂ।
ਤੇ ਗੱਲ ਕਰੀਏ, ਪੁਲਿਸ ਵਾਲੇ ਆਏ ਬਿਆਨ ਵਗੈਰਾ ਲੈਣਾ?
ਨਾ, ਪੁਲਿਸ ਵਾਲੇ ਵੀ ਨਹੀਂ ਆਏ ਹੈਗੇ ਨਾ ਹਾਲੇ।
ਅੱਛਾ।
ਅਜੇ ਤੱਕ ਤੇ ਆਏ ਨਹੀਂ ਹੈਗੇ। ਅਸੀਂ ਸਿਵਲ 'ਚ ਵੀ ਅਸੀਂ ਤੇ ਪਰਚਾ ਕਰਾਤਾ।
ਠੀਕ ਹੈ।
ਉੱਥੇ ਵੀ ਨਹੀਂ ਆਏ। ਅੱਛਾ, ਅਸੀਂ ਗਏ ਢਾਈ ਨਹੀਂ ਹੋਇਆ, ਬਸ ਨੇ ਘਰ ਦਾ ਝਗੜਾ ਵਾ, ਜਦੋਂ ਦੀ ਵਿਆਹੀ ਉਦੋਂ ਦੀ ਮਾਰ ਕੁੱਟ ਕਰਦੇ ਇਹਨੂੰ।
ਹਾਂ।
ਕਿਉਂ ਮਾਰਕੁੱਟ ਕਰਦੇ ਆ?
ਬੇਟੀ ਨੂੰ। ਪਹਿਲਾਂ ਜਵਾਈ ਸਾਡਾ ਬੁਲਟ ਲੈ ਕੇ ਆ ਰਿਹਾ ਸਾਡੇ ਕੋਲੋਂ, ਜਿਆਦਾ ਲੈ ਜਿਆਦਾ ਮਾਰ ਕੁੱਟ ਜ਼ਿਆਦਾ ਕਰਨ ਲੱਗ ਗਿਆ ਹੈ।
ਹਾਂ। ਅੱਛਾ, ਡਿਮਾਂਡ ਵਧ ਗਈ।
ਦਿਹਾੜੀ ਦੀ ਸਾਡੀ ਡਿਮਾਂਡ ਇਹ ਹੈਗੀ ਜੋ ਸਾਨੂੰ ਇਨਸਾਫ ਦਿੱਤਾ ਜਾਏ।
ਅੱਛਾ, ਕਿੰਨੇ ਸਾਲ ਹੋ ਗਏ ਵਿਆਹ ਨੂੰ?
ਇੱਕ ਸਾਲ ਤੇ ਦਸ ਪੰਦਰਾਂ ਦਿਨ ਹੋਏ ਵਿਆਹ ਨੂੰ ਸਾਰੇ।
ਅੱਛਾ, ਇੱਕ ਸਾਲ ਦੇ ਦਰਮਿਆਨ ਕਿੰਨੀ ਵਾਰੀ ਕੁੱਟਮਾਰ ਖਾ ਕੇ ਕੁੜੀ ਘਰੇ ਆਈ ਹੈ?
ਕੁੱਟ ਮਾਰੇ ਨੇ ਕਿੰਨੀ ਵਾਰੀ ਕਰਕੇ ਛੱਡ ਜਾਂਦੇ ਰਹੇ, ਅਸੀਂ ਆਪ ਇਹਨੂੰ ਆਪ ਹੀ ਲੈ ਜਾਂਦੇ ਰਹੇ, ਆਪ ਛੱਡ ਜਾਂਦੇ ਰਹੇ।
ਜਦੋਂ ਲ- ਲ- ਬ- ਲੜਕੀ ਤੁਹਾਡੀ ਨੂੰ ਅ, ਸਾੜਿਆ ਗਿਆ ਤੇ ਤੁਹਾਨੂੰ ਕਿੰਨੀ ਦੇਰ ਬਾਅਦ ਤਲਾ ਪਤਾ ਲੱਗਿਆ?
ਸਾਨੂੰ ਤਿੰਨ ਵਜੇ ਪਤਾ ਲੱਗਿਆ, ਨੌ ਵਜੇ ਸਾੜਿਆ, ਸਾਨੂੰ ਤਿੰਨ ਵਜੇ ਫੋਨ ਆਇਆ।
ਕੋਈ ਚੱਕ ਕੇ ਹਸਪੀਟਲ ਨਹੀਂ ਲੈ ਕੇ ਗਿਆ ਕੋਈ?
ਕਿਤੇ ਵੀ ਨਹੀਂ ਲੈ ਗਏ।
ਤੇ ਫਿਰ ਕਿੱਦਾਂ ਪਤਾ ਲੱਗਿਆ ਤੁਹਾਨੂੰ?
ਮੈਨੂੰ ਪਤਾ ਫੋਨ ਕਿਸੇ ਨੇ ਕੀਤਾ, ਕਹਿੰਦਾ ਤੁਹਾਡੀ ਬੇਟੀ ਸਾੜਤੀ।
ਓਏ ਹੋਏ।
ਮੇਰੀ ਬੇਟੀ ਨੂੰ ਇੱਕ ਫੋਨ ਕਿਤੇ ਵੱਡੀ ਬੇਟੀ ਨੂੰ ਕੀਤਾ ਮੇਰੀ ਨੇ, ਇਹਨੇ ਕਹਿੰਦੀ ਮੰਮੀ ਮੈਨੂੰ ਸਾੜਤਾ।
ਹੂੰ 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 ਹਾਂਜੀ।
ਤੇ ਉਹ ਕੁੜੀ ਨੇ, ਮੈਂ ਫਿਰ ਫਟਾਫਟ ਤਿੰਨ ਵਜੇ ਕੰਮ ਕਰਦੀ ਸੀ ਦਾਣਾ ਮੰਡੀ 'ਚ, ਮੈਂ ਦਿਹਾੜੀ ਦਾ ਕੰਮ ਕਰਦੀ ਹਾਂ, ਤੇ ਤਿੰਨ ਵਜੇ ਨਾਲ ਮੈਨੂੰ ਫੋਨ ਗਿਆ, ਮੈਂ ਪੰਜ ਕੁ ਵਜੇ, ਸਾਢੇ ਪੰਜ ਵਜੇ
ਹਾਂ।
ਸਾਹਮਣੇ।
ਉਹਨਾਂ ਦੇ ਘਰ ਪਹੁੰਚ ਗਈ ਹਾਂ।
ਤੇ ਲੜਕੀ ਦੇ ਜਿਹੜੇ ਲੜ- ਲੜਕੀ ਦੇ ਜਿਹੜੇ ਪੇਕੇ ਆ, ਉਹ ਕਿੱਥੋਂ ਦੇ ਰਹਿਣ ਵਾਲੇ ਆ?
ਕਿੰਨੇ ਪਰਸੈਂਟ ਸੜੀ?
ਲੁਧਿਆਣੇ ਗਿੱਲ ਚੌਂਕ ਦੇ, ਅਸੀਂ ਪੇਕੇ ਹੀ ਹਾਂ।
ਲੁਧਿਆਣੇ। ਅਸੀਂ ਤੁਸੀਂ ਪੇਕੇ ਹੋ?
ਤੇ ਸਹੁਰਾ ਪਰਿਵਾਰ ਕਿੱਥੇ ਰਹਿਣ ਵਾਲਾ?
ਸਹੁਰਾ ਪਰਿਵਾਰ ਗੋਬਿੰਦਗੜ੍ਹ ਦੇੜੀ ਕੋਟਲਾ ਪਿੰਡ ਹੈਗਾ।
ਤੇ ਕੁੜੀ ਕਿੰਨੇ ਪਰਸੈਂਟ ਸੜੀ ਹੈ?
ਕਿੰਨੇ ਜਣੇ ਸੀਗੇ?
ਇਹ ਚਾਰ ਜਣੇ ਘਰ ਦੇ।
ਨਹੀਂ, ਕਿੰਨੇ ਪਰਸੈਂਟ ਲੱਗੀ ਬੋਡੀ ਨੂੰ ਅੱਗ?
ਇਹ ਪੰਜਾਹ ਪਚਵੰਜਾ ਪਰਸੈਂਟ ਲੱਗੇ ਹੋਏ।
ਅੱਛਾ, ਤੇ ਕ- ਜਿਹਨਾਂ ਕਿੰਨੇ ਕੌਣ ਕੌਣ ਲਗਾਉਣ ਵਾਲਾ ਜਿਹਨੇ ਅੱਗ ਲਗਾਈ ਹੈ?
ਇਹਨਾਂ ਨੂੰ ਦੇਖੋ ਹੁਣ ਚਾਰ ਬੰਦੇ ਘਰ 'ਚ ਹੈਗੇ, ਉਹਨਾਂ ਨੂੰ ਪਤਾ ਹੈਗਾ। ਦੇਖੋ ਮੈਂ ਲਾਗੇ ਹੈ ਨਹੀਂ ਸੀਗੀ।
ਤੇ ਤੁਹਾਡੀ ਤੁਹਾਡੀ ਬੇਟੀ ਨੇ ਕਿਹਾ ਵੀ ਕ- ਮੇਰੇ ਘਰ ਵਾਲੇ ਨੇ ਸਾੜਿਆ ਹੈ।
ਤੇ ਪੁਲਿਸ ਕੰਪਲੀਟ ਕੀਤੀ ਕੋਈ?
ਘਰ ਵਾਲੇ ਨੇ ਅੱਗ ਮੇਰੇ ਤੇ ਪਾਣੀ ਡੋਲਿਆ, ਗਰਮ ਪਾਣੀ ਵਾਲਿਆ ਆ।
ਗ- ਗਰਮ ਪਾਣੀ ਨਾਲ ਸਾੜਤਾ।
ਹਾਂਜੀ।
ਪੁਲਿਸ ਕੰਪਲੀਟ ਕੀਤੀ ਤੁਸੀਂ ਕੋਈ?
ਪੁਲਿਸ।